ਆਦਮੀ ਪਾਰਟੀ ਦੇ ਜੁਝਾਰੂ ਵਰਕਰ ਬਚਿੱਤਰ ਸਿੰਘ ਉਰਫ ਬਿੱਕਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਵਾਲੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਸੋ ਮੌਕੇ ਤੇ ਪੁੱਜੀ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਪੁਲਿਸ ਦੇ ਵੱਲੋਂ ਲਾਸ਼ ਕਬਜ਼ੇ ਦੇ ਵਿੱਚ ਲੈ ਕੇ ਤਰਨਤਾਰਨ ਦੇ ਸਿਵਲ ਸਰਕਾਰੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਸੋ ਇਸ ਘਟਨਾ ਨੂੰ ਲੈ ਕੇ ਨੌਸ਼ਹਿਰਾ ਪੰਨੂਆਂ ਚੌਧਰੀਵਾਲਾ ਵਿਖੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਰਨਤਾਰਨ ਦੇ ਵਿੱਚ ਆਪ ਵਰਕਰ ਦਾ ਕਤਲ ਹੋਇਆ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬਾਈਕ ਸਵਾਰ ਦੋ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸੋ ਆਪ ਵਰਕਰ ਬਚਿੱਤਰ ਸਿੰਘ ਬਿੱਕਰ ਦਾ ਕਤਲ ਹੋਇਆ ਹੈ। ਸੋ ਨੌਸ਼ਹਿਰਾ ਪੰਨੂਆਂ ਪਿੰਡ ਦੇ ਵਿੱਚ ਇਹ ਵਾਰਦਾਤ ਹੋਈ ਹੈ ਤੇ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਥੋੜੇ ਚਿਰ ਬਾਅਦ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵਾਂ। ਅਸੀਂ ਲੈ ਕੇ ਇੱਥੇ ਹਸਪੀਟਲ ਆ ਗਏ ਹਾਂ। ਹਸਪੀਟਲ ਆਣ ਕੇ ਉਹਨਾਂ ਦੀ ਡੈਥ ਹੋ ਗਈ ਆ। ਮੇਰਾ ਵੱਡਾ ਬ੍ਰਦਰ ਆ ਤੇ ਸਾਡੀ ਇਹੋ ਹੀ ਅਪੀਲ ਆ ਆਮ ਪਾਰਟੀ ਵਾਲਿਆਂ bhagwant mann ਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਵਾ, ਠੀਕ ਹੈ।
ਇਹ ਕਿਵੇਂ ਲੱਗਾ ਤੁਹਾਨੂੰ, ਕਿੰਨੇ ਮਤਲਬ ਹੋਇਆ?
ਦੇਖੋ ਜੀ, ਇੱਦਾਂ ਕੋਈ ਕਹਿ ਨਹੀਂ ਸਕਦੇ ਜਿੱਦਾਂ ਮਤਲਬ ਕਿ ਕੋਈ। ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ 7:30, 7, 7:30 ਦੀ ਘਟਨਾ ਹੈਗੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ ਇਹ?
ਇਹ ਮੁੜ ਕੇ ਨਹੀਂ, ਇੱਥੇ ਅੱਡੇ ਤੇ ਵੈਸੇ ਆਏ ਘਰੇ ਸੌਦਾ ਸੌਦਾ ਲੈ ਕੇ, ਕੋਈ ਲੈਣ ਆ, ਕੋਈ ਆਏ ਹੋਣਗੇ ਲੈਣ, ਤੇ ਥੋੜੇ ਚਿਰ ਬਾਅਦ ਸਾਨੂੰ ਘਰੇ ਫੋਨ ਚੱਲ ਗਿਆ ਵੀ ਏਦਾਂ ਗੋਲੀਆਂ ਵੱਜੀਆਂ ਵਾ। ਇਹ ਨਹੀਂ, ਉਹ ਨਹੀਂ ਪਤਾ ਲੱਗਾ।
ਕਿੰਨੇ ਗੋਲੀ ਲੱਗੀ ਹੈ?
ਗੋਲੀਆਂ ਦੇ ਦੋ ਲੱਗੀਆਂ ਵਾ, ਇੱਕ ਦਾਤਰ ਵੱਜਾ ਲੱਤ ਤੇ।
ਅੱਛਾ, ਦੱਸ ਦੀ ਮਾਰ।
ਆਣ ਕੇ ਡੈਥ ਹੋ ਗਈ ਹੈ। ਸਾਹ ਲੈਂਦੇ ਇੱਥੇ ਆਣ ਕੇ ਡੈਥ ਹੋ ਗਈ। ਹਾਂਜੀ।
ਪੁਲਿਸ ਪ੍ਰਸ਼ਾਸਨ ਆਇਆ?
ਹਾਂਜੀ, ਪੁਲਿਸ ਪ੍ਰਸ਼ਾਸਨ ਚਲੋ ਆਏ ਆ, ਆਪਣੀ ਕਰਦੇ ਕਾਰਵਾਈ ਤੇ ਬਾਕੀ ਸਾਨੂੰ ਇਹੋ ਹੀ ਇਨਸਾਫ ਮਿਲਣਾ ਚਾਹੀਦਾ।
ਮੋਟਰਸਾਈਕਲ ਤੇ ਦੋ ਜਣੇ ਆਏ ਆ ਤੇ ਉਹ ਇਹ ਆਪਣਾ ਬਿੱਕਰ ਸਿੰਘ ਆ, ਆਪਣਾ ਬਚਿੱਤਰ ਸਿੰਘ ਔਰ ਬਿੱਕਰ ਸਿੰਘ, ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ। ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ। ਤੇ ਬਾਕੀ ਸੀਨੀਅਰ ਅਫਸਰ ਤੇ
ਡਾਕਟਰਾਂ ਨੇ ਕੀ ਕਿਹਾ?
ਕਿੰਨੇ ਵਜੇ ਸਰ ਘਟਨਾ ਹੈਗੀ ਜੀ ਇਹ?
ਕਾਰਵਾਈ ਕਰ ਰਹੇ। ਇਹ ਕੋਈ 6:30 ਦੇ ਲਗਭਗ।
6:30। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਛੇ ਸੌ ਨਹੀਂ ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਨੇ ਤੇ ਮੈਂ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਸ ਤੋਂ ਪਤਾ ਲੱਗੇਗਾ ਨਾ ਕੀ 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 ਹੋਇਆ।
ਔਰ ਬੁੱਢੇ
ਤੇ ਇਹ ਉਹਨੂੰ ਦੀ ਡੈਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਵੀ ਦੱਸ ਸਕਦੇ ਆ ਵੀ ਕੀ ਹੈ।
ਠੀਕ ਹੈ। ਦੇਖ ਰਹੇ India News Punjab, ਮੈਂ ਹਾਂ ਵਿਜੇ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਦਸਤਕ ਦਿੱਤੀ ਹੈ ਕਿ ਬਚਿੱਤਰ ਸਿੰਘ ਉਰਫ ਬਿੱਕਰ, ਜਿਹੜੇ ਕਿ ਨੌਸ਼ਹਿਰਾ ਪੰਨੂਆਂ ਚੌਧਰੀ ਦੇ ਰਹਿਣ ਵਾਲੇ ਨੇ, ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਮੋਟਰਸਾਈਕਲ ਤੇ ਆਏ ਨੇ ਤਾਂ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਦਾਤਰ ਵੀ ਮਾਰਿਆ। ਜਦ ਕਿ ਇਸ ਘਟਨਾ ਬਾਰੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਉਹ ਵੀ ਮੌਕੇ ਤੇ ਪਹੁੰਚੀ ਔਰ ਉਹਨਾਂ ਨੂੰ ਸਿੱਧਾ ਜਿਹੜਾ ਵਾ ਹਸਪਤਾਲ ਤਰਨਤਾਰਨ ਗੁਰੂ ਨਾਨਕ ਵਿਖੇ ਲੈ ਕੇ ਆਏ, ਤਾਂ ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਪਰ ਇੱਥੇ ਦੱਸਣਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਦੀ ਇਹ ਜਦੋਂ ਕਿ ਸਰਕਾਰ ਵੀ ਅਜੇ ਨਹੀਂ ਹੈਗੀ ਸੀ, ਹੋਂਦ ਵੀ ਨਹੀਂ ਹੈਗੀ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਵਿਚਰਦੇ ਸੀ, ਲੋਕਾਂ ਦਾ ਬੜਾ ਸਾਥ ਦਿੰਦੇ ਸੀ ਔਰ ਜਿਹੜੇ ਕਿ ਇਹ ਹਰ ਘੜੀ ਹਰ ਪਲ ਜਿਹੜੇ ਆਪਣੇ ਪਿੰਡ ਵਿੱਚ ਏਰੀਏ 'ਚ ਰਹਿੰਦੇ ਸੀ, ਲੋਕਾਂ ਦਾ ਬੜਾ ਸਾਥ ਦਿੰਦੇ ਸੀ, ਭੱਜੇ ਜਾਂਦੇ ਸੀ ਕਿ ਕਿਸੇ ਨੂੰ ਕੋਈ ਦੁੱਖ ਜਾਂ ਤਕਲੀਫ ਨਾ ਹੋਵੇ, ਹਰ ਕਿਸੇ ਦੀ ਮਦਦ ਕਰਦਾ ਸੀ ਬਚਿੱਤਰ ਸਿੰਘ ਔਰ ਬਿੱਕਰ। ਸੋ ਅੱਜ ਜਿਹੜੀ ਘਟਨਾ ਹੋਈ ਹੈ, ਇਸ ਘਟਨਾ ਨੇ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਔਰ ਰਿਸ਼ਤੇਦਾਰਾਂ ਦੀ ਮੰਗ ਹੈ ਕਿ ਜਿਹੜੇ ਇਹ ਦੋਸ਼ੀ ਨੇ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਕਿ ਇਨਸਾਫ ਮਿਲੇ। ਔਰ ਜਿਹੜਾ ਇਹ ਖੌਫ ਹੈ, ਜਿਸ ਤਰ੍ਹਾਂ ਕਿ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋਈ ਹੈ, ਇਹਨਾਂ ਦਾ ਪਤਾ ਲਗਾਇਆ ਜਾਵੇ ਤਾਂ ਕਿ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਮਿਲੇ। ਹੁਣ ਦੇਖਣਾ ਹੈ ਕਿ ਪੁਲਿਸ ਪ੍ਰਸ਼ਾਸਨ ਕਿੰਨੀ ਜਲਦੀ ਜਿਹੜਾ ਵਾ ਇਨਸਾਫ ਦਵਾ ਪਾਉਂਦਾ ਹੈ। Cameraman person Vijay Kumar, India News Punjab, Tarn Taran.